ਵਾਹਿਗੁਰੂ ਕਰਤਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਆ ਕਹਾਣੀ ਅੱਜ ਤੁਹਾਨੂੰ ਇੱਕ ਬੁਲਟ ਵਾਲੇ ਵੀ ਸੁਣਾਉਣੇ ਆ ਰੋਕੀ ਰੋਕੀ ਵੀਰੇ ਹਾਂਜੀ ਇਹ ਹਾਂਜੀ ਤੁਹਾਡਾ ਕੀ ਨਾਮ ਸਤਨਾਮ ਸਿੰਘ ਜੀ ਹਾਂਜੀ ਤੁਸੀਂ ਇਹ ਬੁਲਟ ਰੱਖਿਆ ਸਪਰੇਅ ਆਸਤੇ ਹੀ ਇਹ ਵੀਰ ਜੀ ਬੁਲਟ ਨੂੰ ਲੋਕ ਭਜਦੇ ਆਂ ਇਹ ਬੁਲਟ ਸਪਰੇਅ ਕਰ ਕਰਕੇ ਮੈਂ ਲਿਆ ਆ ਅੱਛਾ ਜੀ ਇਹ ਬੁਲਟ ਨੂੰ ਲੋਕ ਬੜਾ ਭਜਦੇ ਵੀ ਟੌਰ ਬੜਾ ਕੋਈ ਟੌਰ ਨਹੀਂ ਜੋ ਇਹ ਕਰਦਾ ਜੈ ਜਲੂਸ ਅਗਲੇ ਦਾ ਚੰਗੀ ਤਰ੍ਹਾਂ ਅੱਛਾ ਜੀ ਤੇਲ ਬਹੁਤ ਖਾਂਦਾ ਤੇ ਨਹੀਂ ਤੂੰ ਵੀਰੇ ਇੱਕ ਮਿਹਨਤ ਕਰਨ ਵਾਲਾ ਖਾਦ ਪਾਉਣ ਵਾਲਾ ਸਪਰੀਆਂ ਕਰਨ ਵਾਲਾ ਵਾ ਤੇ ਤੈਨੂੰ ਐਡਾ ਮਹਿੰਗਾ ਬੁਲਟ ਲੈਣ ਦੀ ਕੀ ਲੋੜ ਸੀ ਕਿ ਸ਼ੌਂਕ ਪੂਰਾ ਕੀਤਾ ਆਪਣਾ ਮੈਂ ਸ਼ੌਂਕ ਪੂਰਾ ਕੀਤਾ ਇੱਕ ਮੈਂ ਦੱਸਿਆ ਆ ਵੀ ਸਾਡੇ ਮਜਬੀਆ ਸਿੰਘਾਂ ਦੇ ਮੁੰਡੇ ਕੋਈ ਵੀ ਜੱਟਾਂ ਦਾ ਮੁੰਡਾ ਜੇ ਮਜਬੀਆ ਸਿੰਘਾਂ ਦਾ ਮੁੰਡਾ ਜਦੋਂ ਕਰਦੇ ਆ ਨਾ ਨਸ਼ੇ ਹਾਂਜੀ ਕਰਦਾ ਬੇੜਾ ਕਰਕੇ ਕਰਦੇ ਮੈਨੂੰ ਇੱਕ ਮਾਸਾ ਵੀ ਵੈਲਣੀ ਆ 3000 ਰੁਪਿਆ ਮੇਰੀ ਦਿਹਾੜੀ ਆ 1500 3000 ਜੀ ਕਿਦਾਂ 3000 ਤੇ ਸਾਡੇ ਵੀਰ ਜਿਹੜੇ ਬਾਹਰ ਕਾ ਆਪਣੇ ਘਰ ਪੈੜੀਆਂ ਜਾੜ ਕੇ ਤੇ ਵਿਦੇਸ਼ਾਂ ਵਿੱਚ ਭਾਈ ਦਿਆ ਤੇ ਆਂਦੇ ਸਾਡੇ ਬਾਹਰ ਜਾ ਕੇ ਪੈਸੇ ਬਣਨ ਉਥੇ 1000 ਰੁਪਏ ਮਹੀਨੇ ਦਾ ਬਣੇ ਮਹੀਨੇ ਦਾ 30000 ਬਣਦਾ ਤੁਸੀਂ 3000 ਕਿਦਾਂ ਕਮਾ ਲੈਣੇ ਮਾੜਿਆ ਦੱਸੋਗੇ ਵੀਰ ਜੀ ਮੈਂ ਪਹਿਲੋ ਸਭ ਤੋਂ ਮਟਰਾਂ ਨੂੰ ਸਪਰੇਅ ਕੀਤੀ ਆਲੂਆਂ ਮਟਰਾਂ ਨੂੰ ਸਪਰੇਅ ਕੀਤੀ ਹਾਂਜੀ ਫੇਰ ਮੈਂ ਉਸ ਤੋਂ ਬਾਅਦ ਕਣਕਾਂ ਨੂੰ ਸਪਰੇਅ ਕੀਤੀ ਹੁਣ ਮੇਰਾ ਪਿੰਡੀਆਂ ਦਾ ਕੰਮ ਦਵਾਈਆਂ ਸਪਰੇਆਂ ਦਾ ਕੰਮ ਮੇਰਾ ਚੱਲਣ ਡਿਆ ਮੈਨੂੰ ਪਤਾ ਲੱਗਾ ਵੀ ਜਿਹੜੀ ਤੁਸੀਂ ਮਿੱਟੀ ਲਾਉਂਦੇ ਆ ਇਹਨਾਂ ਨੂੰ ਵੱਟਾਂ ਨੂੰ ਉਹ ਵੀ ਤੁਸੀਂ ਕਹਿੰਦੇ ਆ ਵੀ ਠੇਕਾ ਮਾਰ ਕੇ ਲਾਉਨੇ ਆ ਕਿੰਨੇ ਪਹਿਲੇ ਕਿੱਲੇ ਦਾ 100 ਰੁਪਿਆ ਲੈਨੇ ਆ ਤੇ 20 ਮਿੰਟਾਂ 'ਚ ਕਿੱਲੇ ਦੇ ਆਲੇ ਦੁਆਲੇ ਮਿੱਟੀ ਲਾ ਦਿੰਨੇ ਆ ਵੇਖੋ ਵੀਰੇ 1 ਮੈਂ ਇੱਕ ਤਾਂ ਕਰਕੇ ਲਾਈਵ ਕੀਤਾ ਵਾ ਕਿ ਇਹ ਕਿ ਨੌਜਵਾਨ ਵਾ ਤੇ ਨਿਰਆਪਾਨੇ ਵੀ ਬਾਹਰ ਜਾ ਕੇ ਕਮਾਈ ਹੁੰਦੀ ਜੇ ਬੰਦਾ ਇੱਥੇ ਕਮਾਈ ਕਰਨ ਵਾਲਾ ਵੇ ਇਹ ਬੰਦੇ ਨੇ ਆਪਣੇ ਸਾਰੇ ਸ਼ੌਂਕ ਪੂਰੇ ਕੀਤੇ ਆ ਨੇ ਬੁਲਟ ਰੱਖਿਆ ਵਾ ਤੇ ਬੁਲਟ ਤੇ ਆ ਵੇਖੋ ਜਿਹਦੇ ਮਗਰ ਪੰਪ ਵੱੱਦਾ ਵਾ ਸਪਰੇ ਕਰ ਜਾਂਦਾ ਸਤਾ ਸਤਨਾਮ ਸਿੰਘ ਸਤਾ ਇਹਦਾ ਨਾਮ ਆ ਪਿੰਡ ੱਲੋਵਾਲ ਤਹਿਸੀਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਤੇ ਇਹ ਕਹਿੰਦਾ ਵੀ ਮੈਂ ਆਪਣੇ ਸ਼ੌਂਕ ਪੂਰੇ ਕਰਨੇ ਆ ਤੇ ਉਹ ਸ਼ੌਂਕ ਪੂਰੇ ਮੈਂ ਕੋਈ ਥਾਂ ਪੱਠਾ ਵੇਚ ਕੇ ਬਾਹਰ ਨਹੀਂ ਜਾਣਾ ਮੈਂ ਇੱਥੇ ਹੀ ਕਰ ਸਕਦਾ ਵਾਂ ਜੇ ਦੱਸਦਾ ਵੀ ਮੈਂ ਦਿਹਾੜੀ ਦੇ 10 10 ਕਿੱਲੇ ਜਿਹੜੇ ਆ ਉਹ ਸਪਰੇਅ ਕਰ ਦਿੰਦਾ ਮੈਂ ਤੇ 10 ਕਿੱਲਿਆਂ ਦੇ ਵਿੱਚ ਕੋਈ ਇੱਕ ਕਿੱਲੇ ਦਾ ਮੇਰੇ ਨਾਲ 150 ਹੋਵੇ 200 ਬਣਦਾ ਸਪਰੇਅ ਦਾ ਇੱਕ ਕਿੱਲੇ ਦਾ 100 ਰੁਪਿਆ ਤੇ 20 20 ਕਿੱਲੇ ਵੀ ਸਪਰੇਅ ਦੇ ਮੈਂ ਕਰ ਦਿੰਦਾ ਜੇ ਮੈਨੂੰ ਵਾਜੇ ਸਪਰੇਅ ਤੇ ਖਾਦੀਆਂ ਮੈਂ 32 32 ਬੋਰੀਆਂ ਖਾਦੀਆਂ ਪਾਦਣਾ ਵੈਲ ਕੋਈ ਨਹੀਂ ਮੈਨੂੰ ਜੇ ਕਿਸੇ ਨੇ ਮੈਨੂੰ ਕੰਮ ਕਰਦੇ ਨੂੰ ਵੇਖਣਾ ਜਾਂ ਕਰਾ ਕੇ ਵੇਖਣਾ ਵਾ ਲੈਟਰਿੰਗਾਂ ਦੇ ਗੱਟਰੇ ਵੀ ਮੈਂ ਸਾਫ ਕਰਦਾ ਜੀ ਹਾਂਜੀ ਨਾਲੀਆਂ ਵੀ ਰੂੜੀਆਂ ਦੀ ਸੁੱਟਦਾ ਜੀ ਆਪਣਾ ਨੰਬਰ ਦੱਸ ਦਿਓ ਜੇ ਕਿਸੇ ਨੇ ਹੋਰ ਤੁਹਾਡੇ ਕੋਈ ਕੋਈ 99687 ਤੇ 52680 ਫੇਰ ਦੱਸ ਦਿਓ 99687 ਤੇ 52680 ਜੇ ਕਿਸੇ ਨੇ ਮੇਰੇ ਨਾਲ ਕਨੈਕਟ ਕਰਨਾ ਜੇ ਕਿਸਦਾ ਜਿਆਦੀ ਜਿਆਦੀ ਸਪਰੇਅ ਆ 25 ਲੀਟਰ ਦਾ ਮੇਰੇ ਕੋਲ ਪੰਪ ਪਿਆ ਫੇਰ ਮੈਂ ਲਵਾਂਗਾ 80 ਰੁਪਏ ਕਿੱਲੇ ਦੇ ਜੇ ਕਿਸ ਦੀ ਜਿਆਦੀ ਸਪਰੇਅ ਆ ਕਿਸ ਦੀ 10 ਵੀ ਕਿੱਲੇ 21 ਸਾਤੇ ਸਪਰੇਅ ਦੇ ਜੇ ਕਿਸੇ ਦੇ 2-4 ਕਿੱਲੇ ਆ ਉਹਦਾ ਮੈਂ ਲਵਾਂਗਾ 100 ਰੁਪਿਆ ਕਿੱਲੇ ਦਾ ਤੇ ਵੇਖੋ ਵੀਰੋ ਅਸੀਂ ਜਿਹੜੇ ਅੱਜਕੱਲ ਦੇ ਨੌਜਵਾਨ ਵਾ ਨਾ ਉਹ ਕੰਮ ਤੋਂ ਭੱਜਦੇ ਆ ਤੇ ਜੇ ਕਰਦੇ ਵੀ ਆ ਤੇ ਮੂੰਹ ਮੰਨ ਕੇ ਕਰਨਗੇ ਕਿ ਸ਼ਰਮ ਮਹਿਸੂਸ ਕਰਦੇ ਪਰ ਕੰਮ ਜਿਹੜਾ ਵਾ ਇਹ ਆਪਣੀ ਇੱਕ ਰੋਜੀ ਰੋਟੀ ਆ ਇਹ ਵੀਰ ਨੂੰ ਸਾਰੇ ਲੱਗ ਲਾ ਕੇ ਪਤਾ ਵਾ ਸੱਤਾ ਸੱਤਾ ਹੁੰਦੀ ਇਹਦਾ ਨਾਮ ਆ ਤੇ ਨੇ ਬੁਲਟ ਰੱਖਿਆ ਵਾ ਸਪਰੇ ਕਰ ਲਈ ਆਪਣਾ ਸ਼ੌਂਕ ਪੂਰਾ ਕੀਤਾ ਵਾ ਤੇ ਇਹ ਕਹਿੰਦਾ ਮੈਂ 3000 ਤੋਂ 1500 ਤੋਂ ਲੈ ਕੇ 3000 ਤੱਕ ਦਿਹਾੜੀ ਪਾਉਣਾ ਵਾ ਤੇ ਸਹੀ ਗੱਲ ਆ ਤਾਨੂੰ ਪਤਾ ਖੋ ਦੇ ਸਾਡੇ ਨਗਰ ਦਾ ਵਾ ਤੇ ਅਸੀਂ ਇਹਨੂੰ ਵੰਦੇ ਰਹੀਦਾ ਵਾ ਹੁਣ ਸਾਡੇ ਨੇ ਇੱਥੇ ਸਪਰੇਅ ਕੀਤੀ ਆ ਖਾਦ ਪਾਈ ਆ 600 ਰੁਪਇਆ ਲੈ ਲਿਆ ਵਾ 1 ਘੰਟੇ ਡੇਢ ਘੰਟੇ ਦੇ ਵਿੱਚ ਤੇ ਹੋਰ ਵੀ ਬਾਕੀ ਥਾਵਾਂ ਤੋਂ ਸਾਰਿਆਂ ਤੋਂ ਲੈਂਦਾ ਵਾ ਬਹੁਤ ਹੀ ਮਿਹਨਤੀ ਬੰਦਾ ਵਾ ਤੇ ਆਪਾਂ ਬਾਹਰ ਨੂੰ ਲੋਕੀ ਭਜਦੇ ਆ ਇੱਥੇ ਨਹੀਂ ਕੁਛ ਕਰਦੇ ਬਾਹਰ ਜਾ ਕੇ ਅਸੀਂ ਗੱਡੀਆਂ ਵੀ ਸਾਫ਼ ਕਰਦੇ ਆ ਉੱਥੇ ਲੈਟਰਿੰਗਾਂ ਵੀ ਸਾਫ਼ ਕਰਦੇ ਆ ਪਰ ਇੱਥੇ ਕੰਮ ਨਹੀਂ ਕਰਦੇ ਜੇ ਇੱਥੇ ਕੰਮ ਕਰੀਏ ਤੇ ਇਹ ਦੇਖੋ ਇੱਕ ਨੌਜਵਾਨ ਵਾ ਹਟਾ ਘਟਾ ਸਰੀਰ ਇਹਦਾ ਇਹ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵੀਰੇ ਵਿਆਹ ਨੂੰ ਮਰ ਨੂੰ 16 ਸਾਲ ਹੋ ਗਏ 16 ਸਾਲ ਲੱਗਦਾ ਨਹੀਂ ਤੁਹਾਨੂੰ ਵੀ ਇਹਦੇ ਵਿਆਹ ਨੂੰ 16 ਸਾਲ ਹੋ ਗਏ ਨਿਆਣੇ ਲੱਗਦੇ ਤੇ ਮੁੰਡੇ ਤੇ ਜਿਹੜੀ ਏਡੇ ਹੋਏ ਫਿਰਦੇ ਆ ਤੇ ਇਹ ਤਾਂ ਕਹਿਣ ਦਾ ਭਾਅ ਵੀ ਕੋਈ ਨਿਸ਼ਾਨੀ ਕਰਦਾ ਜੇ ਬੰਦਾ ਨਸ਼ਾ ਨਾ ਕਰੇ ਆਪਣੀ ਖਰਾਕ ਖਾਵੇ ਕੁਦਰਤੀ ਇਹ ਖਰਾਕ ਖਾਂਦਾ ਵਾ ਕੋਈ ਟੈਨਸ਼ਨ ਨਹੀਂ ਲੈਂਦਾ ਕਿ ਜੋ ਕਮਾਉਂਦਾ ਵਾ ਉਹਨੂੰ ਵਧੀਆ ਤਰੀਕੇ ਨਾਲ ਖਾਂਦਾ ਵਾ ਤੇ ਆ ਵੇਖੋ ਬੁਲਟ ਰੱਖਿਆ ਵਾ ਬੁਲਟ ਤੇ ਇਹਨੇ ਸਪਰੇਅ ਕਰਨ ਜਾਣਾ ਵਾ ਥਾਂ ਥਾਂ ਤੇ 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 ਬਾਕੀ ਇਹ ਸਟੰਟਮੈਨ ਵੀ ਆ ਆਮ ਖਲੋਕੇ ਜਿੱਥੇ ਮਰਜੀ ਪਤਾ ਹੀ ਇਹ ਜ਼ਿਆਦਾਤਰ ਤੇਨੂੰ ਸਟੰਟਮੈਨ ਕਰਕੇ ਇਹ ਜਾਣਿਆ ਜਾਂਦਾ ਵਾ ਸੱਤਾ ਸਟੰਟਮੈਨ ਤੋਂ ਇਹਨੇ ਆਪਣੀ ਕਹਾਣੀ ਦੱਸੀ ਆ ਕਿ ਨੌਜਵਾਨਾਂ ਨੂੰ ਤੁਸੀਂ ਕਹਿ ਕੀ ਕਹਿਣਾ ਚਾਹੋਗੇ ਵੀ ਨਸ਼ੇ ਨਾ ਕਰਨੋ ਤੁਹਾਡੇ ਵਾਂਗੂ ਕਿ ਦੱਸੋ ਮਰਜੀ ਨਸ਼ਾ ਕਰਨਗੇ ਨੌਜਵਾਨ ਦੇ ਘਰ ਦਾ ਬੇੜਾ ਘਰ ਕੇ ਕਰਨਗੇ ਜੇ ਤੇ ਸੜ ਦੇਣਗੇ ਤੇ ਚੰਗੇ ਰਹਿਣਗੇ ਅਸੀਂ ਤਾਂ ਇਹੀ ਇਹ ਪੰਜਾਬ ਸਰਕਾਰ ਗਾੜੀ ਬੇਨਤੀ ਕਰਦੇ ਆ ਕਿ ਗੱਲਾਂ ਦੇ ਬੜੀਆਂ ਤਗੜੀਆਂ ਤਗੜੀਆਂ ਕਰਦੇ ਆ ਤੇ ਆ ਨਸ਼ਾ ਤੇ ਕਿਤੇ ਬੰਦ ਨਹੀਂ ਹੋਣਦਾ ਨਸ਼ਾ ਤੇ ਸਗੋਂ ਅੱਗੇ ਨਾਲੋਂ ਵਧਿਆ ਹੀ ਆ ਘਟਿਆ ਨਹੀਂ ਆ ਨੇ ਨੀ ਗਿਆ ਨੀਆ ਮਸਲੀਆਂ ਫੜਦੇ ਵੱਡੀਆਂ ਵੱਡੀਆਂ ਬੜੋ ਆ ਮੈਂ ਦੱਸਦਾ ਨਾਂ ਦੱਸਦਾ ਮੈਂ ਲੈ ਲੈਬ ਤੇ ਕਰਿਆ ਸਾਡੇ ਲਾਗੇ ਦਾ ਭਲਾਈਪੁਰਾ ਐਮ ਐਲ ਏ ਆ ਉਹ ਉਹ ਉਹਨੂੰ ਅਸੀਂ ਇਹੀ ਕਹਿੰਨੇ ਆ ਵੀ ਲੱਗ ਲੱਗੇ ਨਸ਼ਾ ਬੰਦ ਕਰਾ ਪਹਿਲੇ ਨੰਬਰ ਤੇ ਤੇ ਉਹ ਖੋਜਗੀਪੁਰ ਵਾਲਾ ਜਿਹੜਾ ਅਗਰਜੀਤ ਆ ਉਹਦਾ ਨਸ਼ਾ ਉਹਨੂੰ ਵੇਚਣੋਂ ਢਾਵੇ ਤੇ ਅਸੀਂ ਉਹਨੂੰ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਉਹ ਵੀ ਸਾਡਾ ਮਜਬੀ ਭਰਾਵਾ ਅਸੀਂ ਕੋਈ ਮਾੜਾ ਨਹੀਂ ਉਹਦੇ ਬਾਰੇ ਕਹਿੰਦੇ ਪਰ ਹੈ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਆਂ ਮੈਂ ਝੰਡਾ ਪੂਰਾ ਚੜਾਇਆ ਵਾ ਪਰ ਨਹੀਂ ਬਣਿਆ ਤੇ ਨਹੀਂ ਬਣਿਆ ਪਰ ਅਸੀਂ ਚੰਗੀ ਸੋਚ ਲੈਣੀ ਚਾਹੁੰਦੇ ਆਂ ਪੰਜਾਬ ਦੇ ਵਿੱਚ ਮੈਂ ਮਿਹਨਤ ਕਰਦਾ ਮੈਂ ਚਲੇਗਾ ਪਲੋਜਲੇ ਸਪਰੇਅ ਕਰਨ ਮੈਂ ਉਹਦੀ ਸਪਰੇਅ ਕੰਕ ਨੂੰ ਕਰਕੇ ਆਇਆ 20 ਕਿਲੇ ਮੈਂ ਪੈਸੇ ਮੰਗੇ ਹੁੰਦਾ ਮੈਂ ਭਲਾਈਪੁਰੇ ਦਾ ਬੰਦਾ ਐਂ ਆਖਿਆ ਵੀ ਵੇਖੋ ਅਜੇ ਬਣੇ ਨੂੰ ਭਲਾਈਪੁਰੇ ਨੂੰ ਬਣੇ ਨੂੰ ਆਲੇ ਕੁਝ ਦਿਨ ਨਹੀਂ ਹੋਏ ਅਜੇ 20 ਦਿਨ ਹੀ ਏ ਤੂੰ ਕਹਤਾ ਮੈਂ ਭਲਾਈਪੁਰੇ ਦਾ ਬੰਦਾ ਹਾਂ ਹੀ ਭਲਾਈਪੁਰੇ ਦੇ ਮੁੰਡੇ ਨੂੰ ਆਣ ਕੇ ਭਲਾਈਪੁਰੇ ਮਿਲੇ ਉਹਨੇ ਸਾਨੂੰ ਪੈਸੇ ਦਿਵਾਏ ਤੇ ਸਾਡਾ ਕਿਉਂ ਬੇੜਾ ਲੱਗੇ ਜੋ ਗਰਕ ਕਰਨ ਇੰਨੀ ਗਾਈ ਸੂਚਨਾ ਵੀ ਕਿਸੇ ਕੋ ਡਰੋ ਨਾ ਮਿਹਨਤ ਕਰੋ ਨਸ਼ਾ ਨਾ ਕਰੋ ਤੇ ਆਪਣੇ ਆਪ ਦਾ ਪੂਰਾ ਸਰੀਰ ਦਾ ਛੇਦ ਦਾ ਧਿਆਨ ਰੱਖੋ ਤਾਂ ਵੇਖੋ ਨਹੀਂ ਤੇ ਮੈਂ ਸੌਂਦ ਪੂਰੇ ਕੀਤੇ ਹੁਣ ਮੈਂ ਫੋਰਚੂਨਰ ਗੱਡੀ ਲਿਆਉਣੀ ਆ ਤੇ ਲਿਆਣ ਕੇ ਤਾਂ ਸਪਰੇਆਂ ਕਰਨੀਆਂ ਜਿਹਨੂੰ ਸਭ ਤੋਂ ਮਹਿੰਗੀ ਗੱਡੀ ਜਾਂਦੀ ਆ ਅੱਛਾ ਅੱਛਾ ਜੀ ਚਲੋ ਵਧੀਆ ਚੰਗੀ ਗੱਲ ਦੇਖੋ ਵੀਰ ਨੇ ਕਿਹਾ ਵੀ ਨਸ਼ੇ ਨਾ ਕਰੋ ਤੇ ਮਿਹਨਤ ਕਰੋ ਜ਼ਰੂਰੀ ਨਹੀਂ ਵੀ ਬਾਹਰ ਜਾ ਕੇ ਹੌੜੀਆਂ ਆਪਾਂ ਇੱਥੇ ਪੰਜਾਬ 'ਚ ਰਹਿ ਕੇ ਵੀ ਮਿਹਨਤ ਕਰ ਸਕਦੇ ਆ ਤੇ ਜੇ ਹੁਣ ਜਾਂਦਾ ਜਾਂਦਾ ਵੀਰ ਆਪਣਾ ਕੋਈ ਸਟੰਟ ਵੀ ਵਿਖਾ ਜੇ ਤੇ ਤੇ ਪੰਪ ਪਾਇਆ ਸੜਕ ਦੇ ਬਾਨਾ ਸਟੈਂਡ ਇੱਥੇ ਡੇਗ ਨਹੀਂ ਸਕਦਾ ਬੁਲਟ ਮੋਟਰਸਾਈਕਲ ਅੱਛਾ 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 ਚਲੋ ਕੋਈ ਨਹੀਂ ਫੇਰ ਬਾਅਦ ਚ ਤੁਹਾਨੂੰ ਦਿਖਾਦਾ ਫੇਰ ਸਹੀ ਕਿਤੇ ਚਲੋ ਜੀ ਵੈਰੀ ਗੁਰਜੀਤ ਕਾ ਖਾਲਸਾ